ਲੋ ਜੀ ਵੀਰੋ, ਅੱਜ ਅਸੀਂ ਆਏ ਹੋਏ ਹਾਂ ਫਿਲਮ ਸ਼ੂਟ ਕਰਨ ਵਾਸਤੇ। ਸਾਡੀ ਟੀਮ ਪਹੁੰਚੀ ਹੈਗੀ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ। ਹਾਂਜੀ ਬਾਈ ਜੀ, ਕਿਵੇਂ ਹੋ ਸਾਰੇ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ ਬਾਈ?
ਬਹੁਤ ਵਧੀਆ, ਲੈ ਰਹੇ ਹੋ ਯਾਰ।
ਪੂਰੇ।
ਅੱਜ ਫਿਰ ਕਿਹੜੀ ਫਿਲਮ ਬਣਾ ਰਹੇ ਹੋ?
ਅੱਜ ਤਿੰਨ ਸਟੋਰੀਆਂ ਬਣਾਉਣੀਆਂ ਨੇ ਛੋਟੀਆਂ ਛੋਟੀਆਂ।
ਅੱਛਾ।
ਤੇ ਇੱਕ ਤਾਂ ਕਿਸਾਨੀ ਤੇ ਆ।
ਅੱਛਾ ਜੀ।
ਦੋ ਹੈਗੀਆਂ ਮਤਲਬ ਇੱਕ ਰਿਸ਼ਤੇ ਨਾਤਿਆਂ ਤੇ ਜਿਹੜੇ ਅੱਜ ਕੱਲ੍ਹ ਹਨਾ ਵਿਖਰਦੇ ਜਾ ਰਹੇ ਨੇ।
ਠੀਕ ਹੈ।
ਹਾਂ, ਦੋ ਦੋ ਫਿਲਮਾਂ, ਇੱਕ ਹੈਗੀ ਆ ਦੋ ਭਰਾਵਾਂ ਤੇ। ਇਹ ਤਿੰਨ ਸਟੋਰੀਆਂ ਨੇਗੀਆਂ।
ਇਹ ਸਾਡੇ ਮਾਸਟਰ ਸਾਹਿਬ ਜੀ ਦੇਖੋ ਕਿਵੇਂ ਸਮਾਈਲ ਕਰ ਰਹੇ ਨੇ। ਇੱਧਰ ਸਾਡੇ ਕੁਲਵੀਰ ਝਿੰਜਰ ਜੀ ਨੇ ਬਾਈ ਜੀ, ਬਹੁਤ ਦੂਰੋਂ ਬੁਲਾਏ ਨੇ ਐਕਟਰ ਸਾਹਿਬ ਸਾਡੇ। ਤੇ
ਝਿੰਜਰ ਪਿੰਡ ਤੋਂ
ਆ ਜਿਹੜਾ ਮੈਂ ਇਹਦਾ ਨਾਂ ਕੀ ਆ?
ਡਾਇਰੈਕਟਰ ਸਾਹਿਬ।
ਡਾਇਰੈਕਟਰ ਗੁਰਮੀਤ ਜੀ, ਉਹ
ਇਹ ਹਲੇ ਗੁਰਮੀਤ
ਗੈਬੀ ਗੈਬੀ।
ਗੈਵੀ ਜੀ, ਸੌਰੀ, ਗੈਵੀ ਪਹੁੰਚੇ ਹੋਏ ਨੇ।
ਐਕਚੁਅਲੀ ਪਤਾ ਕੀ ਆ, ਸਾਡੇ ਜਿਹੜੇ ਡਾਇਰੈਕਟਰ ਦੇ ਪਹਿਲਾਂ ਉਹ ਗੁਰਮੀਤ ਸੀ, ਅਸੀਂ ਚੇਂਜ ਕਰਿਆ ਉਹਦਾ।
ਗੈਵੀ ਦੇ ਭਰਾ ਵੀ ਪਹੁੰਚੇ ਹੋਏ ਨੇ। ਕੁਲਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ?
ਮੈਂ ਇੱਧਰ ਮਾਸਟਰ ਜੀ ਬਾਰੇ ਕਹੂੰਗਾ ਵੀ ਤਿੰਨ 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 ਨੌਕਰੀਆਂ ਲੈ ਕੇ ਇਹਦਾ ਅਜੇ ਫੇਰ ਨਹੀਂ ਸਰਦਾ।
ਤਾਂ ਮੈਨੂੰ ਆਉਂਦੀ ਗਲਤ ਦੇਦਾ।
ਲੋ ਜੀ, ਹੁਣ ਅਸੀਂ ਫਿਲਮ ਸ਼ੂਟ ਕਰ ਰਹੇ ਹਾਂ। ਬਹੁਤ ਜਲਦੀ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ ਫਿਲਮ ਲੈ ਕੇ।
ਇਹਦਾ ਸਵਾਦ ਨਹੀਂ। ਸਵਿਮਿੰਗ ਪੂਲ ਦਿਖਾ ਆਪਣਾ, ਸਵਿਮਿੰਗ ਪੂਲ ਦਾ ਦਿਖਾ ਦੇ।
ਸਵੀਮਿੰਗ ਪੂਲ ਤਾਂ ਦਿਖਾਇਆ ਉੱਥੇ ਜਾ ਕੇ।
ਸਵੀਮਿੰਗ ਪੂਲ ਦਿਖਾ ਦਾਂਗੇ।
ਉਹ ਕੀ ਲੱਭ ਰਹੇ ਹੋ ਰੇ ਓਏ? ਕੀ ਖੋ ਗਿਆ ਤੁਹਾਡਾ?
ਉਹ ਯਾਰ ਵੀਡੀਓ ਬਣਾ ਰਿਹਾ, ਮੈਂ ਇੱਕ ਗਿਰ ਕੇ ਲੜਾਈ ਪਾਉਂਦੇ ਨੇ।
ਮੈਂ ਖੋ ਗਿਆ, ਘਾਟਾ ਪੈ ਗਿਆ।
ਮੈਂ ਕੀ ਹੋ ਗਏ, ਉਹ ਲੱਭ ਰਿਹਾ ਆਹ ਵਿਚਾਲੇ ਵੀਡੀਓ ਰਹਿ ਜੂਗੀ। ਨਹੀਂ।
ਪਹਿਲੀ ਪ੍ਰੋਡਕਸ਼ਨ ਸਾਡੀ ਗਰੀਬ ਹੈ।
ਵੀਡੀਓ ਬਣਾਉਂਦੇ ਤੇ ਆ ਦੇਖ ਲਓ ਜੀ, ਮਾਈਕ ਖੋਤੇ ਇਹਨਾਂ ਨੇ ਪਾਣੀ 'ਚ। ਇਹ ਬਣੇ ਨੇ ਨਵੀਆਂ ਫਿਲਮਾਂ ਬਣਾਉਣ ਵਾਲੇ।